ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ। ਤੇਰੀ ਹੀ ਓਟ ਨਾਲੇ ਤੁਰੇ ਅਸੀਂ ਫਿਰਦੇ ਹਾਂ, ਤੇਰੀ ਹੀ ਓਟ ਨਾਲੇ ਤੁਰੇ ਅਸੀਂ ਫਿਰਦੇ ਹਾਂ, ਤੇਰੇ ਤੋਂ ਬਿਨਾਂ ਅਸੀਂ ਵਿਕਾਰਾਂ ਵਿੱਚ ਘਿਰਦੇ ਹਾਂ। ਜੋਤ ਸਾਡੇ ਵੀ ਦਿਲ 'ਚ ਜਗਾ ਦਿਓ, ਜੋਤ ਸਾਡੇ ਵੀ ਦਿਲ 'ਚ ਜਗਾ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਸਾਨੂੰ ਭੁੱਲਿਆਂ ਨੂੰ ਰਾਹੇ ਤੁਸੀਂ ਪਾ ਦਿਓ। ਘਰ ਵਿੱਚ ਸੁੱਖ ਵਸੇ ਤੁਹਾਨੂੰ ਧਿਆਉਂਦੇ ਹਾਂ, ਘਰ ਵਿੱਚ ਸੁੱਖ ਵਸੇ ਤੁਹਾਨੂੰ ਧਿਆਉਂਦੇ ਹਾਂ, ਤੁਹਾਡੇ ਤੋਂ ਬਿਨਾਂ ਸੀਸ ਨਾ ਹੋਰ ਥਾਂ ਝੁਕਾਉਂਦੇ ਹਾਂ। ਖੈਰ ਉਮਰਾਂ ਦੀ ਝੋਲੀ ਵਿੱਚ ਪਾ ਦਿਓ, ਖੈਰ ਉਮਰਾਂ ਦੀ ਝੋਲੀ ਵਿੱਚ ਪਾ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ। ਰੱਖ ਲਿਓ ਲਾਜ ਸਾਡੀ ਬਾਬਾ ਜੀ ਨਿਮਾਣੇ ਦੀ, ਰੱਖ ਲਿਓ ਲਾਜ ਤੁਸੀਂ ਬਾਬਾ ਜੀ ਨਿਮਾਣੇ ਦੀ, ਰਜਾ ਵਿੱਚ ਰਹਿ ਕੇ ਤੁਹਾਡੇ ਮੰਨਦੇ ਹਾਂ ਭਾਣੇ ਜੀ। ਹੱਥ ਮਿਹਰਾਂ ਦਾ ਸਿਰ ਤੇ ਟਿਕਾ ਦਿਓ, ਹੱਥ ਮਿਹਰਾਂ ਦਾ ਸਿਰ ਤੇ ਟਿਕਾ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ। ਦੁੱਖ ਤਕਲੀਫਾਂ ਸਭ ਪੱਟ ਦਿਓ ਜੜ੍ਹ ਤੋਂ, ਕੱਟ ਦੇ ਚੁਪਹਿਰਾ ਆ ਕੇ ਤੇਰੇ ਹਾਂ ਦਰ ਤੋਂ, ਕੱਟ ਦੇ ਚੁਪਹਿਰਾ ਆ ਕੇ ਤੇਰੇ ਹਾਂ ਦਰ ਤੋਂ। ਨਿਗਾਹ ਮਿਹਰ ਦੀ ਸਾਡੇ ਤੇ ਵਰਸਾ ਦਿਓ, ਨਿਗਾਹ ਮਿਹਰ ਦੀ ਸਾਡੇ ਤੇ ਵਰਸਾ ਦਿਓ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ, ਸਾਨੂੰ ਭੁੱਲਿਆਂ ਨੂੰ ਰਾਹੇ ਤੁਸੀਂ ਪਾ ਦਿਓ। ਦਿਨ ਰਾਤ ਬਾਬਾ ਜੀ ਤੁਹਾਨੂੰ ਤੇ ਆਉਂਦੇ ਹਾਂ, ਹਰ ਮੁਰਾਦ ਜਸ ਹੋਰੀ ਤੇਰੇ ਦਰੋਂ ਪਾਉਂਦੇ ਹਾਂ, ਹਰ ਮੁਰਾਦ ਬਾਬਾ ਤੇਰੇ ਘਰੋਂ ਪਾਉਂਦੇ ਹਾਂ, ਹਰ ਮੁਰਾਦ ਤੇਰੇ ਦਰ ਤੋਂ ਹੀ ਪਾਉਂਦੇ ਹਾਂ। ਸਾਨੂੰ ਗਰੀਬਾਂ ਨੂੰ ਗਲ ਨਾਲ ਲਾ ਲਿਓ, ਸਾਨੂੰ ਗਰੀਬਾਂ ਨੂੰ ਵੀ ਗਲ ਨਾਲ ਲਾ ਲਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਸਾਨੂੰ ਭੁੱਲਿਆਂ ਨੂੰ ਰਾਹੇ ਤੁਸੀਂ ਪਾ ਦਿਓ।